ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ punjabi chamatkari totke ਦੇ ਉੱਪਰ। ਦੋਸਤੋ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਇਸ ਹਫਤੇ ਦੇ ਰਾਸ਼ੀਫਲ ਦੇ ਬਾਰੇ ਕਿ ਤੁਹਾਡਾ 12 ਹੀ ਰਾਸ਼ੀ ਵਾਲਿਆਂ ਦਾ ਰਾਸ਼ੀਫਲ ਕੀ ਕਹਿੰਦਾ ਹੈ, ਕੀ ਕਹਿੰਦੇ ਹਨ ਤੁਹਾਡੀ ਕਿਸਮਤ ਦੇ ਸਿਤਾਰੇ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜੈ ਮਾਤਾ ਦੀ ਲਿਖ ਕੇ ਹਾਜ਼ਰੀ ਲਗਵਾ ਦਿਓ, ਤਾਂ ਕਿ ਧਨ ਦੀ ਦੇਵੀ ਮਾਤਾ ਲਕਸ਼ਮੀ ਜੀ ਦੀ ਸਦੈਵ ਕਿਰਪਾ 12 ਹੀ ਰਾਸ਼ੀਆਂ ਦੇ ਉੱਪਰ ਬਣੀ ਰਹੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਦੋਸਤੋ, ਸਭ ਤੋਂ ਪਹਿਲੀ ਰਾਸ਼ੀ ਹੈ ਮੇਖ ਰਾਸ਼ੀ। ਮੇਖ ਰਾਸ਼ੀ ਵਾਲਿਓ, ਤੁਹਾਨੂੰ ਦੱਸ ਦਈਏ ਕਿ ਇਸ ਹਫਤੇ ਦਾ ਰਾਸ਼ੀਫਲ ਤੁਹਾਡਾ ਕੀ ਕਹਿੰਦਾ ਹੈ ਤੇ ਨਾਲ ਹੀ ਨਾਲ ਤੁਹਾਨੂੰ ਦੱਸਦੇ ਹਾਂ ਕਿ ਤੁਸੀਂ ਕਿਹੜਾ ਉਪਾਅ ਕਰ ਲੈਣਾ ਹੈ ਜਿਸ ਦੇ ਨਾਲ ਹਫਤਾ ਵਧੀਆ ਗੁਜ਼ਰੇਗਾ। ਇਸ ਹਫਤੇ ਕਿਸੇ ਕਾਰਨ ਤੁਹਾਨੂੰ ਅਚਾਨਕ ਸਫ਼ਰ ਤੇ ਜਾਣਾ ਪੈ ਸਕਦਾ ਹੈ। ਇਹ ਸਫ਼ਰ ਤੁਹਾਡੇ ਲਈ ਬੜਾ ਥਕਾਵਟ ਵਾਲਾ ਹੋਵੇਗਾ। ਅਜਿਹੇ ਵਿੱਚ ਸੰਭਵ ਹੋਵੇ ਤਾਂ ਯਾਤਰਾ ਤੋਂ ਬਾਅਦ ਇਸ ਸਮੇਂ ਨੂੰ ਟਾਲਣਾ ਹੀ ਸਿੱਖੋ, ਤੁਹਾਡੇ ਲਈ ਚੰਗਾ ਰਹੇਗਾ। ਤੇ ਨਾਲ ਹੀ ਨਾਲ ਤੁਹਾਨੂੰ ਦੱਸ ਲਈਏ, ਤੁਹਾਨੂੰ ਚੰਗੇ ਪੱਧਰ ਤੇ ਆਰਥਿਕ ਲਾਭ ਵੀ ਮਿਲਣ ਵਾਲਾ ਹੈ। ਆਰਥਿਕ ਸਥਿਤੀ ਪਹਿਲਾਂ ਨਾਲੋਂ ਕਾਫੀ ਮਜ਼ਬੂਤ ਤੇ ਚੰਗੀ ਹੋ ਜਾਵੇਗੀ। ਕਈ ਜਾਤਕਾਂ ਨੂੰ ਘਰ ਵਿੱਚ ਇਸ ਹਫਤੇ ਸਫਾਈ ਦੇ ਦੌਰਾਨ ਕੋਈ ਅਜਿਹੀ ਕੀਮਤੀ ਵਸਤੂ ਮਿਲ ਸਕਦੀ ਹੈ ਜੋ ਪਹਿਲਾਂ ਖੋ ਗਈ ਸੀ। ਇਹ ਖੋਈ ਹੋਈ ਚੀਜ਼ ਦੇ ਮਿਲਣ ਤੇ ਘਰ ਦਾ ਮਾਹੌਲ ਚੰਗਾ ਬਣੇਗਾ ਤੇ ਨਾਲ ਹੀ ਤੁਹਾਨੂੰ ਘਰ ਦੇ ਮੈਂਬਰਾਂ ਨਾਲ ਹਾਸਾ ਮਜ਼ਾਕ ਕਰਨ ਦਾ ਮੌਕਾ ਮਿਲ ਜਾਵੇਗਾ। ਇਸ ਦੌਰਾਨ ਆਪਣੇ ਘਰ ਦੇ ਛੋਟੇ ਮੈਂਬਰਾਂ ਦੀ ਪੜ੍ਹਾਈ ਲਿਖਾਈ ਵਿੱਚ ਮਦਦ ਕਰੋਗੇ, ਨਾਲ ਹੀ ਤੁਹਾਡੇ ਮਾਤਾ-ਪਿਤਾ ਨੂੰ ਤੁਹਾਡੇ ਤੇ ਮਾਣ ਹੋ ਜਾਵੇਗਾ। ਇਸ ਨਾਲ ਤੁਹਾਨੂੰ ਮਾਨਸਿਕ ਤਣਾਅ ਤੋਂ ਛੁਟਕਾਰਾ ਮਿਲ ਜਾਵੇਗਾ। ਕਾਰਜ ਸਥਾਨ ਵਿੱਚ ਤੁਹਾਨੂੰ ਸਫਲਤਾ ਮਿਲ ਜਾਵੇਗੀ। ਇਸ ਕਾਰਨ ਤੁਸੀਂ ਆਪਣੇ ਕੰਮ ਦੂਜਿਆਂ ਤੋਂ ਪਹਿਲਾਂ ਪੂਰਾ ਕਰਨ ਵਿੱਚ ਉਤਸੁਕ ਨਜ਼ਰ ਆਓਗੇ। ਇਸ ਹਫਤੇ ਤੁਸੀਂ ਥਕਾਵਟ ਭਰੀ ਜ਼ਿੰਦਗੀ ਵੀ ਬਤੀਤ ਕਰੋਗੇ। ਸੋ ਅੱਜ ਇਸ ਹਫਤੇ ਤੁਸੀਂ ਜਿਹੜਾ ਉਪਾਅ ਕਰਨਾ ਹੈ, ਨਿਯਮਤ ਰੂਪ ਵਿੱਚ ਹਨੂਮਾਨ ਚਾਲੀਸਾ ਦਾ ਪਾਠ ਕਰਨਾ ਹੈ। ਅਗਲੀ ਰਾਸ਼ੀ ਹੈ ਬ੍ਰਿਖ ਰਾਸ਼ੀ। ਬ੍ਰਿਖ ਰਾਸ਼ੀ ਵਾਲਿਓ, ਤੁਹਾਨੂੰ ਦੱਸ ਦਈਏ ਕਿ ਤੁਹਾਨੂੰ ਸਮਝਣ ਦੀ ਲੋੜ ਹੈ, ਮਾਨਸਿਕ ਸ਼ਾਂਤੀ ਲਈ ਸਰੀਰ ਨੂੰ ਪਰੇਸ਼ਾਨ ਕਰਨ ਦੀ ਬਜਾਏ ਤੁਸੀਂ ਉਹਨਾਂ ਦਾ ਕਾਰਨਾਂ ਦਾ ਪਤਾ ਲਗਾ ਕੇ ਉਹਨਾਂ ਦਾ ਹੱਲ ਕਰਨਾ ਹੈ। ਤੱਥ ਨੂੰ ਸਮਝਦੇ ਹੋਏ ਅਗਲੇ ਹਫਤੇ ਨੂੰ ਤਣਾਅ ਮੁਕਤ ਰੱਖਣ ਦੀ ਕੋਸ਼ਿਸ਼ ਕਰਨੀ ਹੈ। ਲੰਮੇ ਸਮੇਂ ਦੇ ਲਈ ਨਿਵੇਸ਼ ਕਰੋਗੇ ਤਾਂ ਚੰਗਾ ਲਾਭ ਪ੍ਰਾਪਤ ਕਰੋਗੇ ਤੇ ਵੱਡਿਆਂ ਦੀ ਸਲਾਹ ਤੋਂ ਬਿਨਾਂ ਕੋਈ ਵੀ ਫੈਸਲਾ ਨਹੀਂ ਲੈਣਾ। ਆਪਣੇ ਬੱਚਿਆਂ ਦੇ ਪੁਰਸਕਾਰ ਵੰਡ ਸਮਾਰੋਹ ਤੇ ਬੁਲਾਵੇ ਤੇ ਤੁਹਾਡੇ ਪਰਿਵਾਰ ਲਈ ਖੁਸ਼ਨੁਮਾ ਅਹਿਸਾਸ ਹੋਵੇਗਾ। ਬੱਚੇ ਤੁਹਾਡੀਆਂ ਉਮੀਦਾਂ ਤੇ ਖਰੇ ਉਤਰਨਗੇ ਤੇ ਇਸ ਦੇ ਜ਼ਰੀਏ ਆਪਣੇ ਸੁਪਨੇ ਸਾਕਾਰ ਹੁੰਦਿਆਂ ਹੋਏ ਤੁਸੀਂ ਵੇਖੋਗੇ, ਜਿਸ ਨਾਲ ਤੁਹਾਡੀਆਂ ਅੱਖਾਂ ਵਿੱਚ ਨਮੀ ਵੇਖਣ ਨੂੰ ਮਿਲੇਗੀ। ਤੁਹਾਡੇ ਅੰਦਰ ਗਜ਼ਬ ਦੀ ਊਰਜਾ ਵੇਖੀ ਜਾ ਸਕਦੀ ਹੈ। ਤੁਹਾਡੇ ਸਾਰੇ ਕੰਮ ਸਹੀ ਤਰੀਕੇ ਨਾਲ ਵਧੀਆ ਹੋ ਜਾਣਗੇ।
ਤੁਹਾਨੂੰ ਤੁਹਾਡੀ ਮਿਹਨਤ ਦਾ ਹੁਣ ਚੰਗਾ ਫਲ ਪ੍ਰਾਪਤ ਹੋ ਜਾਵੇਗਾ, ਮਨ ਇੱਛਾ ਪੂਰੀ ਹੋ ਜਾਵੇਗੀ। ਇਸ ਹਫਤੇ ਤੁਸੀਂ ਹਰ ਰੋਜ਼ ਪ੍ਰਾਚੀਨ ਗ੍ਰੰਥ ਲਲਿਤਾ ਸਹਸਤਰਨਾਮ ਦਾ ਪਾਠ ਕਰਨਾ ਹੈ। ਅਗਲੀ ਰਾਸ਼ੀ ਹੈ ਮਿਥੁਨ ਰਾਸ਼ੀ। ਮਿਥੁਨ ਰਾਸ਼ੀ ਵਾਲਿਓ, ਤੁਹਾਨੂੰ ਦੱਸ ਦਈਏ, ਜੇਕਰ ਤੁਸੀਂ ਮਾਸਾਹਾਰੀ ਹੋ, ਇਸ ਹਫਤੇ ਤੁਹਾਨੂੰ ਕਮਜ਼ੋਰੀ ਦੀ ਸਮੱਸਿਆ ਤੋਂ ਛੁਟਕਾਰਾ ਮਿਲ ਜਾਵੇਗਾ। ਹਾਲਾਂਕਿ ਇਸ ਦੇ ਲਈ ਬਿਹਤਰ ਇਹੀ ਹੋਵੇਗਾ ਬਾਹਰ ਤੋਂ ਭੋਜਨ ਮੰਗਵਾਉਣ ਦੀ ਬਜਾਏ ਘਰ ਵਿੱਚ ਬਣਿਆ ਭੋਜਨ ਖਾਓ। ਤੁਹਾਨੂੰ ਹਜ਼ਮ ਹੋਣ ਲਈ 30 ਮਿੰਟ ਲਈ ਸੈਰ ਕਰਨੀ ਜ਼ਰੂਰੀ ਹੈ। ਜੇਕਰ ਤੁਸੀਂ ਦਫ਼ਤਰ ਵਿੱਚ ਕੰਮ ਕਰਦੇ ਹੋ, ਤੁਹਾਡਾ ਕਾਰੋਬਾਰ ਕੋਈ ਲਾਪਰਵਾਹੀ ਕਰਨ ਤੇ ਤੁਹਾਨੂੰ ਨੁਕਸਾਨ ਵੀ ਦੇ ਸਕਦਾ ਹੈ। ਇਸ ਲਈ ਜਲਦਬਾਜ਼ੀ ਕਰਨ ਤੋਂ ਬਚੋ ਤੇ ਹਰ ਕੰਮ ਨੂੰ ਠੀਕ ਤਰੀਕੇ ਨਾਲ ਕਰੋ। ਕਿਸੇ ਵੀ ਕਾਰਨ ਦੇਰ ਰਾਤ ਘਰ ਤੋਂ ਬਾਹਰ ਰਹਿਣਾ ਜਾਂ ਸੁੱਖ ਸੁਵਿਧਾਵਾਂ ਦੀ ਜ਼ਰੂਰਤ ਤੋਂ ਜ਼ਿਆਦਾ ਪੈਸਾ ਖਰਚ ਕਰਨਾ ਤੁਹਾਡੇ ਮਾਪਿਆਂ ਨੂੰ ਨਾਰਾਜ਼ ਕਰ ਸਕਦਾ ਹੈ। ਇਸ ਲਈ ਸ਼ੁਰੂਆਤ ਤੋਂ ਹੀ ਇਸ ਗੱਲ ਦਾ ਧਿਆਨ ਰੱਖਦੇ ਹੋਏ ਅਜਿਹਾ ਕੁਝ ਨਾ ਕਰੋ ਜਿਸ ਕਾਰਨ ਤੁਹਾਨੂੰ ਝਿੜਕਾਂ ਤੇ ਫਟਕਾਰ ਪੈ ਜਾਵੇ, ਜਿਸ ਦੇ ਨਾਲ ਤੁਹਾਡਾ ਵੀ ਮੂਡ ਖਰਾਬ ਹੋ ਜਾਵੇ ਤੇ ਵਾਤਾਵਰਣ ਵਿੱਚ, ਘਰ ਦੇ ਪਰਿਵਾਰ ਵਿੱਚ ਅਸ਼ਾਂਤੀ ਦਾ ਮਾਹੌਲ ਬਣ ਜਾਵੇ। ਆਪਣੇ ਬੌਸ ਦੇ ਖਰਾਬ ਮਿਜਾਜ਼ ਕਾਰਨ ਵਿਸ਼ੇ ਦੇ ਬਾਰੇ ਗੱਲ ਧਿਆਨ ਨਾਲ ਕਰੋ। ਤੇ ਨਾਲ ਹੀ ਨਾਲ ਤੁਹਾਨੂੰ ਦੱਸਦੇ ਹਾਂ, ਇਸ ਹਫਤੇ ਵਿਦਿਆਰਥੀਆਂ ਦਾ ਮਨ ਪੜ੍ਹਾਈ ਤੋਂ ਹਟ ਕੇ ਬੇਕਾਰ ਦੀਆਂ ਗਤੀਵਿਧੀਆਂ ਵਿੱਚ ਲੱਗ ਸਕਦਾ ਹੈ। ਉਹਨਾਂ ਨੂੰ ਆਪਣੀ ਆਉਣ ਵਾਲੀ ਪ੍ਰੀਖਿਆ ਦੇ ਵਿੱਚ ਇੱਛਾ ਅਨੁਸਾਰ ਫਲ ਦੀ ਪ੍ਰਾਪਤੀ ਕਰਨ ਵਿੱਚ ਕਈ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਇਸ ਹਫਤੇ ਤੁਸੀਂ ਉਪਾਅ ਕਰਨਾ ਹੈ, ਬੁੱਧਵਾਰ ਨੂੰ ਬੁੱਧ ਗ੍ਰਹਿ ਦੇ ਲਈ ਹਵਨ ਕਰਵਾਓ। ਅਗਲੀ ਰਾਸ਼ੀ ਹੈ ਕਰਕ ਰਾਸ਼ੀ। ਕਰਕ ਰਾਸ਼ੀ ਵਾਲਿਓ, ਤੁਹਾਨੂੰ ਦੱਸ ਦਈਏ ਕਿ ਇਸ ਹਫਤੇ ਤੁਹਾਨੂੰ ਫਿੱਟ ਰਹਿਣ ਲਈ ਸੰਘਰਸ਼ ਨਹੀਂ ਕਰਨਾ ਪਵੇਗਾ। ਇਸ ਸਮੇਂ ਤੁਹਾਡੀ ਕਿਸਮਤ ਸਾਥ ਦੇਵੇਗੀ, ਜਿਸ ਕਾਰਨ ਤੁਸੀਂ ਆਪਣੀ ਸਿਹਤ ਨੂੰ ਬਿਹਤਰ ਰੱਖਣ ਲਈ ਘੱਟ ਯਤਨ ਕਰੋਗੇ ਤਾਂ ਵੀ ਖੁਦ ਨੂੰ ਸਿਹਤਮੰਦ ਰੱਖਣ ਵਿੱਚ ਸਫਲ ਹੋ ਜਾਓਗੇ। ਮੌਜੂਦਾ ਸਥਿਤੀ ਦੇ ਕਾਰਨ ਆਮਦਨ ਦਾ ਵੱਡਾ ਹਿੱਸਾ ਤੁਸੀਂ ਆਪਣੇ ਮਾਤਾ-ਪਿਤਾ ਦੀ ਸਿਹਤ ਤੇ ਖਰਚ ਕਰ ਦਿੰਦੇ ਹੋ। ਬਚਤ ਕਰਨ ਵਿੱਚ ਵੀ ਸਫਲ ਹੋ ਜਾਓਗੇ ਤੇ ਮਾਤਾ-ਪਿਤਾ ਦੀ ਖਰਾਬ ਸਿਹਤ ਵਿੱਚ ਸੁਧਾਰ ਆ ਜਾਵੇਗਾ। ਪੈਸੇ ਦੀ ਬਚਤ ਕਰਨ ਵਿੱਚ ਵੀ ਸਫਲ ਹੋ ਜਾਓਗੇ। ਛੋਟੀਆਂ-ਮੋਟੀਆਂ ਸਮੱਸਿਆਵਾਂ ਇਸ ਹਫਤੇ ਖੜੀਆਂ ਰਹਿ ਸਕਦੀਆਂ ਹਨ। ਪਰਿਵਾਰਕ ਸ਼ਾਂਤੀ ਬਣਾ ਕੇ ਰੱਖਣ ਦੀ ਜ਼ਰੂਰਤ ਹੋਵੇਗੀ। ਪਰਿਵਾਰ ਦੇ ਮੈਂਬਰਾਂ ਨਾਲ ਗੱਲਬਾਤ ਕਰਦੇ ਸਮੇਂ ਆਪਣੇ ਸ਼ਬਦਾਂ ਦੀ ਚੋਣ ਸਹੀ ਰੱਖੋ। ਤੁਹਾਡੀ ਰਾਸ਼ੀ ਦੇ ਵਿੱਚ ਜ਼ਿਆਦਾਤਰ ਗ੍ਰਹਿਾਂ ਦੀ ਸਥਿਤੀ ਦੱਸਦੀ ਹੈ ਕਿ ਇਸ ਸਮੇਂ ਦੌਰਾਨ ਤੁਹਾਡੇ ਵਿੱਚੋਂ ਕੁਝ ਨੂੰ ਆਪਣੀ ਇੱਛਾ ਅਨੁਸਾਰ ਤਬਾਦਲਾ ਜਾਂ ਨੌਕਰੀ ਮਿਲਣ ਦੀ ਸੰਭਾਵਨਾ ਹੈ। ਹਾਲਾਂਕਿ ਇਸ ਦੇ ਲਈ ਸ਼ੁਰੂਆਤ ਤੋਂ ਹੀ ਸੀਨੀਅਰ ਅਧਿਕਾਰੀਆਂ ਦੇ ਨਾਲ ਸੰਬੰਧ ਚੰਗੇ ਬਣਾ ਕੇ ਰੱਖਣੇ ਹੋਣਗੇ। ਇਸ ਹਫਤੇ ਤੁਸੀਂ ਜਿਹੜਾ ਉਪਾਅ ਕਰਨਾ ਹੈ, ਹਰ ਰੋਜ਼ 41 ਵਾਰ ਓਮ ਦੁਰਗਾਏ ਨਮः ਮੰਤਰ ਦਾ ਜਾਪ ਕਰਨਾ ਹੈ।
ਅਗਲੀ ਰਾਸ਼ੀ ਹੈ ਸਿੰਘ ਰਾਸ਼ੀ। ਸਿੰਘ ਰਾਸ਼ੀ ਵਾਲਿਓ, ਤੁਹਾਨੂੰ ਦੱਸ ਦਈਏ ਕਿ ਇਸ ਹਫਤੇ ਤੁਹਾਡੀ ਰਾਸ਼ੀ ਦੇ ਜਾਤਕਾਂ ਦੇ ਲਈ ਹਫਤਾ ਚੰਗਾ ਰਹੇਗਾ। ਤੁਹਾਨੂੰ ਕਿਸੇ ਵੀ ਵੱਡੀ ਸਮੱਸਿਆ ਦੇ ਨਾਲ ਜੂਝਣਾ ਨਹੀਂ ਪਵੇਗਾ। ਇਸ ਹਫਤੇ ਤੁਸੀਂ ਕਿਸੇ ਨੂੰ ਵੀ ਪੈਸਾ ਉਧਾਰ ਨਾ ਹੀ ਦਿਓ ਤੇ ਨਾ ਹੀ ਕਿਸੇ ਤੋਂ ਉਧਾਰ ਲਓ, ਕਿਉਂਕਿ ਇਹ ਸਮਾਂ ਤੁਹਾਨੂੰ ਲਾਭ ਹੋਣ ਦੀ ਮਜ਼ਬੂਤ ਸੰਭਾਵਨਾ ਦਰਸਾ ਰਿਹਾ ਹੈ, ਜਿਸ ਦੇ ਕਾਰਨ ਤੁਸੀਂ ਆਪਣੇ ਜਾਣਨ ਵਾਲਿਆਂ ਨੂੰ ਉਧਾਰੀ ਤੇ ਪੈਸੇ ਦੇਣ ਦਾ ਮਨ ਬਣਾ ਸਕਦੇ ਹੋ। ਪਰਿਵਾਰਕ ਵਾਤਾਵਰਣ ਫਿਰ ਵਿੱਚ ਅਸ਼ਾਂਤੀ ਆ ਜਾਵੇਗੀ। ਇਸ ਦੇ ਬਾਵਜੂਦ ਪੂਰੇ ਹਫਤੇ ਪਰਿਵਾਰ ਵਿੱਚ ਚੱਲ ਰਹੀ ਖਿੱਚੋਤਾਣ ਦੇ ਚੱਲਦਿਆਂ ਮਾਨਸਿਕ ਰੂਪ ਤੋਂ ਬਹੁਤ ਜ਼ਿਆਦਾ ਚਿੰਤਾ ਕਰਦੇ ਹੋਏ ਨਜ਼ਰ ਆਓਗੇ। ਇਸ ਹਫਤੇ ਤੁਸੀਂ ਪਹਿਲਾਂ ਦੀ ਤੁਲਨਾ ਵਿੱਚ ਆਪਣੇ ਟੀਚਿਆਂ ਨੂੰ ਕੁਝ ਜ਼ਿਆਦਾ ਹੀ ਉੱਚਾ ਤੈਅ ਕਰ ਸਕਦੇ ਹੋ। ਅਜਿਹੇ ਵਿੱਚ ਉਸ ਨੂੰ ਪੂਰਾ ਕਰਨ ਦੇ ਨਤੀਜੇ ਮੁਤਾਬਿਕ ਹੀ ਆਉਣਗੇ। ਨਾਲ ਹੀ ਲੋੜੀਂਦੀਆਂ ਗਤੀਵਿਧੀਆਂ ਤੇ ਕਾਰਜਾਂ ਦੀ ਸੂਚੀ ਬਣਾ ਕੇ ਹੀ ਕੰਮ ਕਰੋ। ਇਸ ਹਫਤੇ ਤੁਸੀਂ ਉਪਾਅ ਕਰਨਾ ਹੈ, ਪ੍ਰਾਚੀਨ ਗ੍ਰੰਥ ਅਦਿੱਤਿਆ ਹਿਰਦੈ ਨਮः ਦਾ ਪਾਠ ਕਰਨਾ ਹੈ। ਅਗਲੀ ਰਾਸ਼ੀ ਹੈ ਕੰਨਿਆ ਰਾਸ਼ੀ। ਕੰਨਿਆ ਰਾਸ਼ੀ ਵਾਲਿਓ, ਤੁਹਾਨੂੰ ਦੱਸ ਦਈਏ ਤੁਸੀਂ ਭਲੀ ਭਾਂਤ ਸਮਝਦੇ ਹੋ ਤਾਂ ਬਹੁਤ ਜ਼ਿਆਦਾ ਬੋਝ ਤੁਹਾਡੇ ਕੰਧਿਆਂ ਦੇ ਉੱਤੇ ਟਿਕਿਆ ਹੋਇਆ ਹੈ। ਫੈਸਲੇ ਲੈਣ ਦੇ ਲਈ ਸਪਸ਼ਟ ਸੋਚ ਜ਼ਰੂਰੀ ਹੈ। ਇਸ ਗੱਲ ਦਾ ਧਿਆਨ ਰੱਖਦੇ ਹੋਏ ਤੁਸੀਂ ਆਪਣੀ ਚੰਗੀ ਸਿਹਤ ਦੀ ਪ੍ਰਾਪਤੀ ਲਈ ਕਈ ਯਤਨ ਕਰਨ ਤੇ ਆਪਣਾ ਸਮਾਂ ਬਤੀਤ ਕਰੋਗੇ। ਨਾਲ ਹੀ ਨਾਲ ਤੁਹਾਨੂੰ ਦੱਸ ਦਈਏ, ਜੇਕਰ ਕਿਸੇ ਕਾਰਨ ਅਜਿਹਾ ਕਰਨਾ ਜ਼ਰੂਰੀ ਹੈ ਤਾਂ ਉਧਾਰ ਦੇਣ ਵਾਲੇ ਲਿਖਤ ਵਿੱਚ ਬਹੁਤ ਸਾਰੇ ਦਸਤਾਵੇਜ਼ ਬਣਾਓ। ਉਹ ਪੈਸੇ ਕਦੋਂ ਵਾਪਸ ਕਰੇਗਾ, ਫਿਰ ਹੀ ਉਸ ਨੂੰ ਪੈਸੇ ਦਿਓ। ਇਸ ਸਮੇਂ ਆਸ-ਪਾਸ ਦੇ ਲੋਕਾਂ ਦੇ ਨਾਲ ਮੇਲ-ਜੋਲ ਬਣਾ ਕੇ ਰੱਖੋ। ਇਸ ਹਫਤੇ ਪਿੱਛੇ ਵੱਲ ਖਿਸਕਦੇ ਤੁਹਾਡੇ ਦੁਸ਼ਮਣ ਦਿਖਾਈ ਦੇਣਗੇ ਤੇ ਤੁਹਾਡਾ ਮਨੋਬਲ ਵੱਧ ਜਾਵੇਗਾ। ਤੁਹਾਡੇ ਆਤਮ ਵਿਸ਼ਵਾਸ ਵਿੱਚ ਵਾਧਾ ਹੋ ਜਾਵੇਗਾ। ਖਾਸ ਕਰਕੇ ਉਹ ਜਿਹੜੇ ਹਾਰਡਵੇਅਰ, ਇਲੈਕਟ੍ਰੋਨਿਕ ਕੰਪਨੀ ਸੈਕਟਰੀ ਦਾ ਕੰਮ ਕਰਦੇ ਹਨ, ਉਹਨਾਂ ਨੂੰ ਲਾਭ ਮਿਲਣ ਦੀ ਸੰਭਾਵਨਾ ਹੈ। ਇਸ ਹਫਤੇ ਤੁਸੀਂ ਜਿਹੜਾ ਉਪਾਅ ਕਰਨਾ ਹੈ, ਹਰ ਰੋਜ਼ 41 ਵਾਰ ਓਮ ਨਮੋ ਨਾਰਾਇਣ ਮੰਤਰ ਦਾ ਜਾਪ ਕਰਨਾ ਹੈ। ਅਗਲੀ ਰਾਸ਼ੀ ਹੈ ਤੁਲਾ ਰਾਸ਼ੀ। ਤੁਲਾ ਰਾਸ਼ੀ ਵਾਲਿਓ, ਤੁਹਾਨੂੰ ਦੱਸ ਦਈਏ ਇਸ ਹਫਤੇ ਤੁਹਾਡੇ ਸੁਭਾਅ ਵਿੱਚ ਆਪਣੀ ਸਿਹਤ ਨੂੰ ਲੈ ਕੇ ਥੋੜ੍ਹੀ ਜ਼ਿਆਦਾ ਜਾਗਰੂਕਤਾ ਆਵੇਗੀ, ਜਿਸ ਦੇ ਕਾਰਨ ਤੁਸੀਂ ਪਹਿਲਾਂ ਤੋਂ ਬਿਹਤਰ ਖੁਰਾਕ ਲੈਂਦੇ ਹੋਏ ਵੇਖੋਗੇ। ਇਸ ਲਈ ਆਪਣਾ ਰਹਿਣ ਸਹਿਣ ਠੀਕ ਰੱਖੋ ਤੇ ਚੰਗੀ ਸਿਹਤ ਦਾ ਲੁਤਫ ਉਠਾਓ। ਤੁਹਾਡੀ ਚੰਦਰ ਰਾਸ਼ੀ ਤੋਂ ਸ਼ਨੀ ਨੌਵੇਂ ਘਰ ਵਿੱਚ ਮੌਜੂਦ ਹੋਣ ਕਾਰਨ ਤੁਹਾਨੂੰ ਧਨ ਲਾਭ ਹੋਵੇਗਾ, ਮਨ ਖੁਸ਼ ਰਹੇਗਾ। ਇਸ ਨਾਲ ਮਨ ਵਿੱਚ ਸਕਾਰਾਤਮਕਤਾ ਵੱਧ ਜਾਵੇਗੀ। ਛੋਟੇ ਮੈਂਬਰਾਂ ਦੇ ਲਈ ਘਰ ਜਾਂਦੇ ਸਮੇਂ ਤੁਸੀਂ ਤੋਹਫ਼ਾ ਲੈਣ ਜਾਣ ਬਾਰੇ ਸੋਚੋਗੇ। ਪੂਰੇ ਹਫਤੇ ਘਰੇਲੂ ਮਸਲੇ ਦਿਮਾਗ ਤੇ ਛਾਏ ਰਹਿਣਗੇ, ਪਰ ਠੀਕ ਤਰੀਕੇ ਨਾਲ ਕਰਨ ਦੀ ਯੋਗਤਾ ਨੂੰ ਖਰਾਬ ਨਹੀਂ ਕਰਨਗੇ। ਇਸ ਦਾ ਸਿੱਧਾ ਅਸਰ ਤੁਹਾਡੇ ਪਰਿਵਾਰਕ ਜੀਵਨ ਤੇ ਪੈ ਜਾਵੇਗਾ। ਇਸ ਰਾਸ਼ੀ ਦੇ ਉਹ ਜਾਤਕ ਜਿਹੜੇ ਸਰਕਾਰੀ ਨੌਕਰੀ ਨਾਲ ਜੁੜੇ ਹੋਏ ਹਨ, ਉਹਨਾਂ ਨੂੰ ਬਹੁਤ ਤਰੱਕੀ ਮਿਲ ਜਾਵੇਗੀ। ਮਨਚਾਹਿਆ ਤਬਾਦਲਾ ਵੀ ਹੋ ਜਾਵੇਗਾ। ਇਸ ਹਫਤੇ ਤੁਸੀਂ ਜਿਹੜਾ ਉਪਾਅ ਕਰਨਾ ਹੈ, ਹਰ ਰੋਜ਼ 24 ਵਾਰ ਓਮ ਸ਼ੁਕਰਾਏ ਨਮः ਮੰਤਰ ਦਾ ਜਾਪ ਕਰਨਾ ਹੈ।
ਅਗਲੀ ਰਾਸ਼ੀ ਹੈ ਬ੍ਰਿਸ਼ਚਿਕ ਰਾਸ਼ੀ। ਬ੍ਰਿਸ਼ਚਿਕ ਰਾਸ਼ੀ ਵਾਲਿਆਂ ਨੂੰ ਦੱਸ ਦਈਏ, ਇਸ ਹਫਤੇ ਤੁਹਾਨੂੰ ਸਲਾਹ ਦਿੱਤੀ ਜਾਂਦੀ ਹੈ, ਕੰਮ ਦੇ ਨਾਲ-ਨਾਲ ਆਪਣੀ ਸਿਹਤ ਨੂੰ ਬਿਹਤਰ ਬਣਾਉਣ ਲਈ ਕੁਝ ਸਮਾਂ ਜ਼ਰੂਰ ਕੱਢੋ, ਕਿਉਂਕਿ ਇਹ ਸਮਾਂ ਤੁਹਾਡੀ ਸਿਹਤ ਲਈ ਬਿਹਤਰ ਦਿਖ ਰਿਹਾ ਹੈ। ਇਸ ਦੇ ਨਾਲ ਇਸ ਹਫਤੇ ਦੇ ਮੱਧ ਵਿੱਚ ਤੁਹਾਡੇ ਕੰਮ ਦਾ ਬੋਝ ਵੱਧ ਸਕਦਾ ਹੈ। ਕਾਰਜ ਖੇਤਰ ਦੇ ਦਬਾਅ ਕਾਰਨ ਦਿਮਾਗ ਤੇ ਹਾਵੀ ਹੋ ਜਾਵੇਗਾ ਤੇ ਤੁਹਾਡੀ ਚੰਦਰ ਰਾਸ਼ੀ ਤੋਂ ਬ੍ਰਹਿਸਪਤੀ 8ਵੇਂ ਘਰ ਵਿੱਚ ਮੌਜੂਦ ਹੋਣ ਕਾਰਨ ਆਰਥਿਕ ਲਿਹਾਜ਼ ਨਾਲ ਹਫਤਾ ਚੰਗਾ ਰਹੇਗਾ। ਤੁਹਾਡੇ ਲਈ ਕਾਫੀ ਅਨੁਕੂਲ ਸਥਿਤੀ ਨਜ਼ਰ ਆ ਰਹੀ ਹੈ। ਪ੍ਰਾਪਰਟੀ, ਜ਼ਮੀਨ ਨਾਲ ਜੁੜੇ ਕੋਰਟ ਕਚਹਿਰੀ ਦੇ ਮਾਮਲੇ 'ਚ ਸਫਲਤਾ ਮਿਲ ਜਾਵੇਗੀ। ਇਸ ਲਈ ਤੁਸੀਂ ਕਿਸੇ ਤੋਂ ਸਹਾਇਤਾ ਮੰਗ ਲਓਗੇ ਤੇ ਤੁਹਾਨੂੰ ਮਿਲ ਵੀ ਜਾਵੇਗੀ, ਜਿਸ ਦੇ ਨਾਲ ਤੁਹਾਡੇ ਮਾਨਸਿਕ ਤਣਾਅ ਵਿੱਚ ਘਾਟਾ ਹੋ ਜਾਵੇਗਾ, ਭਾਵ ਕਿ ਤੁਸੀਂ ਸਹੀ ਰਹੋਗੇ। ਜਿਹੜੇ ਵਿਦਿਆਰਥੀ ਇੰਟਰਨਸ਼ਿਪ ਲਈ ਅਪਲਾਈ ਕਰ ਰਹੇ ਹਨ, ਉਹਨਾਂ ਦੇ ਲਈ ਸਮਾਂ ਚੰਗਾ ਹੈ। ਤੁਸੀਂ ਆਪਣੇ ਸਾਰੇ ਦਸਤਾਵੇਜ਼ ਇਕੱਠੇ ਕਰ ਲਓ ਤਾਂ ਕਿ ਤੁਹਾਨੂੰ ਅਪਲਾਈ ਕਰਨ ਲਈ ਸੌਖਾ ਹੋ ਜਾਵੇ। ਤੁਸੀਂ ਹਰ ਰੋਜ਼ ਇਸ ਹਫਤੇ ਉਪਾਅ ਕਰਨਾ ਹੈ ਕਿ 27 ਵਾਰ ਓਮ ਭੌਮਾਏ ਨਮः ਮੰਤਰ ਦਾ ਜਾਪ ਕਰਨਾ ਹੈ। ਅਗਲੀ ਰਾਸ਼ੀ ਹੈ ਧਨ ਰਾਸ਼ੀ। ਧਨ ਰਾਸ਼ੀ ਵਾਲਿਓ, ਤੁਹਾਨੂੰ ਦੱਸ ਦਈਏ, ਇਸ ਹਫਤੇ ਤੁਸੀਂ ਸਮਾਜ ਦੇ ਕਈ ਲੋਕ ਵੱਡਿਆਂ ਲੋਕਾਂ ਨਾਲ ਮੁਲਾਕਾਤ ਕਰਨ ਦੇ ਲਈ ਕੋਸ਼ਿਸ਼ ਕਰੋਗੇ ਤੇ ਊਰਜਾ ਦਾ ਇਸਤੇਮਾਲ ਕਰਦੇ ਹੋਏ ਦਿਖੋਗੇ। ਤੁਹਾਡੇ ਲਈ ਸਮਾਜਿਕ ਮੇਲਜੋਲ ਵਧਾਉਣ ਲਈ ਸਮਾਂ ਚੰਗਾ ਹੈ। ਇਸ ਲਈ ਆਪਣੀ ਊਰਜਾ ਦੀ ਵਰਤੋਂ ਲਈ ਸਿਹਤ ਸੁਧਾਰ ਲਿਆਉਣ ਦੀ ਜ਼ਰੂਰਤ ਹੈ। ਇਸ ਦੌਰਾਨ ਤੁਹਾਡੇ ਕੁਝ ਅਣਚਾਹੇ ਖਰਚੇ ਹੋਣ ਦੀ ਸੰਭਾਵਨਾ ਹੈ। ਤੁਹਾਡੀ ਆਮਦਨੀ ਵਿੱਚ ਲਗਾਤਾਰ ਵਾਧਾ ਹੋਣ ਵਾਲਾ ਹੈ। ਸੁੱਖ ਸੁਵਿਧਾਵਾਂ ਵਿੱਚ ਕੁਝ ਖਰਚਾ ਕਰੋਗੇ ਤੇ ਆਮਦਨੀ ਦੇ ਖਰਚੇ ਵਿੱਚ ਸੰਤੁਲਨ ਬਣਾ ਕੇ ਰੱਖਣਾ ਹੈ। ਜੇਕਰ ਤੁਸੀਂ ਕਿਸੇ ਪਾਰਟੀ ਕਰਨ ਬਾਰੇ ਸੋਚ ਰਹੇ ਹੋ ਤਾਂ ਨਜ਼ਦੀਕੀ ਦੋਸਤਾਂ ਨੂੰ ਬੁਲਾਓ, ਕਿਉਂਕਿ ਅਜਿਹੇ ਕਈ ਲੋਕ ਹੋਣਗੇ ਜੋ ਤੁਹਾਡਾ ਉਤਸ਼ਾਹ ਵਧਾਉਣਗੇ, ਤੁਹਾਨੂੰ ਹੋਰ ਚੰਗਾ ਕੰਮ ਕਰਨ ਲਈ ਕੈਰੀਅਰ ਬਾਰੇ ਚੰਗੇ ਵਿਚਾਰ ਦੇਣਗੇ। ਇਸ ਹਫਤੇ ਤੁਸੀਂ ਜਿਹੜਾ ਉਪਾਅ ਕਰਨਾ ਹੈ, ਹਰ ਰੋਜ਼ 21 ਵਾਰ ਓਮ ਗੁਰਵੇ ਨਮः ਮੰਤਰ ਦਾ ਜਾਪ ਕਰਨਾ ਹੈ। ਅਗਲੀ ਰਾਸ਼ੀ ਹੈ ਮਕਰ ਰਾਸ਼ੀ। ਮਕਰ ਰਾਸ਼ੀ ਵਾਲਿਓ, ਤੁਹਾਨੂੰ ਦੱਸ ਦਈਏ, ਇਸ ਹਫਤੇ ਤੁਹਾਨੂੰ ਖਾਸ ਤੌਰ ਤੇ ਹਦਾਇਤ ਦਿੱਤੀ ਜਾਂਦੀ ਹੈ, ਆਪਣਾ ਫਾਲਤੂ ਸਮਾਂ ਘਰ ਵਿੱਚ ਬੈਠ ਕੇ ਬੋਰ ਹੋਣ ਦੀ ਬਜਾਏ ਸ਼ੌਂਕ ਪੂਰੇ ਕਰਨ ਤੇ ਉਹਨਾਂ ਕੰਮਾਂ ਨੂੰ ਪੂਰਾ ਸਿਰੇ ਲਗਾਉਣ ਵਿੱਚ ਕਾਮਯਾਬ ਹੋ ਜਾਓ, ਜਿਨ੍ਹਾਂ ਕਰਨ ਦੇ ਨਾਲ ਤੁਹਾਨੂੰ ਮਜ਼ਾ ਆਉਂਦਾ ਹੈ। ਇਸ ਤਰ੍ਹਾਂ ਤੁਸੀਂ ਆਪਣੇ ਆਪ ਨੂੰ ਕਾਫੀ ਹੱਦ ਤੱਕ ਤਣਾਅ ਮੁਕਤ ਰੱਖਣ ਵਿੱਚ ਸਫਲ ਹੋ ਜਾਓਗੇ। ਇਸ ਲਈ ਹੁਣੇ ਹੀ ਆਪਣੇ ਖਰਚਿਆਂ ਨੂੰ ਬਹੁਤ ਜ਼ਿਆਦਾ ਵਧਣ ਤੋਂ ਰੋਕੋ। ਹਰ ਪ੍ਰਕਾਰ ਦੇ ਲੈਣ ਦੇਣ ਦੇ ਸਮੇਂ ਜ਼ਿਆਦਾ ਤੋਂ ਜ਼ਿਆਦਾ ਸਾਵਧਾਨੀ ਵਰਤੋ। ਇਸ ਹਫਤੇ ਘਰ ਪਰਿਵਾਰ ਵਿੱਚ ਬੱਚੇ ਤੁਹਾਡੇ ਸਾਹਮਣੇ ਹੀ ਕਿਸੇ ਤੀਜੇ ਜਾਂ ਬਾਹਰੀ ਮੈਂਬਰ ਨੂੰ ਅਪਮਾਨਿਤ ਕਰਦਿਆਂ ਜਾਂ ਦੁਰਵਿਹਾਰ ਕਰਦਿਆਂ ਹੋਏ ਦਿਖਾਈ ਦੇਣਗੇ, ਜਿਸ ਦੇ ਕਾਰਨ ਤੁਹਾਨੂੰ ਦੂਜਿਆਂ ਦੇ ਸਾਹਮਣੇ ਅਪਮਾਨਜਨਕ ਹੋਣਾ ਪੈ ਸਕਦਾ ਹੈ। ਬੱਚਿਆਂ ਨੂੰ ਸਜ਼ਾ ਦੇਣ ਦੀ ਬਜਾਏ ਉਹਨਾਂ ਦੇ ਕੋਲ ਬੈਠ ਕੇ ਸਮਝਾਉਣ ਦਾ ਯਤਨ ਕਰੋ। ਇਸ ਸਮੇਂ ਤੁਹਾਡੇ ਲਈ ਚੰਗਾ ਰਹਿਣ ਵਾਲਾ ਹੈ ਤੇ ਪੇਸ਼ੇ ਦੇ ਸੰਦਰਭ ਦੇ ਨਾਲ ਸ਼ਾਨਦਾਰ ਨਤੀਜੇ ਤੁਹਾਨੂੰ ਮਿਲ ਸਕਦੇ ਹਨ। ਆਮਦਨ ਵਿੱਚ ਵਾਧਾ ਹੋ ਸਕਦਾ ਹੈ।
ਸਮਝਣ ਦੀ ਯੋਗਤਾ ਤੁਹਾਡੀ ਬਿਹਤਰ ਹੋ ਜਾਵੇਗੀ। ਖਰਾਬ ਸੰਗਤ ਵੱਲ ਧਿਆਨ ਨਾ ਦਿੰਦੇ ਹੋਏ ਕੰਮਕਾਰ ਨੂੰ ਸਹੀ ਕਰਨ ਦੀ ਕੋਸ਼ਿਸ਼ ਕਰਦੇ ਹੋਏ ਦਿਖੋਗੇ। ਇਸ ਹਫਤੇ ਉਪਾਅ ਕਰਨਾ ਹੈ ਤੁਸੀਂ ਕਿ ਹਰ ਰੋਜ਼ 21 ਵਾਰ ਓਮ ਵਾਯੂ ਪਿਤਰ ਨਮः ਮੰਤਰ ਦਾ ਜਾਪ ਕਰਨਾ ਹੈ। ਅਗਲੀ ਰਾਸ਼ੀ ਹੈ kumbh rashifal। Kumbh ਰਾਸ਼ੀ ਵਾਲਿਓ, ਤੁਹਾਨੂੰ ਦੱਸ ਦਈਏ ਕਿ ਜੀਵਨ ਵਿੱਚ ਵੱਖ-ਵੱਖ ਖੇਤਰਾਂ ਵਿੱਚ ਕੁਝ ਉਤਰਾਅ ਚੜ੍ਹਾਅ ਤੇ ਮੁਸ਼ਕਲਾਂ ਦਾ ਸਾਹਮਣਾ ਕਰ ਸਕਦੇ ਹੋ। ਇਸ ਲਈ ਜੇਕਰ ਤੁਸੀਂ ਮਾਨਸਿਕ ਸ਼ਾਂਤੀ ਪ੍ਰਾਪਤ ਕਰਨਾ ਚਾਹੁੰਦੇ ਹੋ, ਤੁਹਾਨੂੰ ਆਪਣਾ ਕੁਝ ਸਮਾਂ ਕਰੀਬੀ ਦੋਸਤਾਂ ਨਾਲ ਬਿਤਾਉਣਾ ਚਾਹੀਦਾ ਹੈ। ਇਸ ਹਫਤੇ ਤੁਹਾਨੂੰ ਜ਼ਮੀਨ, ਰੀਅਲ ਅਸਟੇਟ ਜਾਂ ਸੰਸਕ੍ਰਿਤ ਪਰਿਯੋਜਨਾ ਦੇ ਵਿੱਚ ਸਮਾਂ ਲਗਾਉਣ ਦੀ ਜ਼ਰੂਰਤ ਹੈ। ਅਜਿਹੇ ਵਿੱਚ ਇਹਨਾਂ ਮੌਕਿਆਂ ਨੂੰ ਹੱਥੋਂ ਨਾ ਜਾਣ ਦਿਓ, ਲਾਭ ਉਠਾਓ। ਆਪਣੇ ਦੋਸਤਾਂ ਤੇ ਪਰਿਵਾਰ ਦੇ ਮੈਂਬਰਾਂ ਨਾਲ ਮਜ਼ੇਦਾਰ ਸਮਾਂ ਬਿਤਾਓ। ਇਸ ਹਫਤੇ ਦੌਰਾਨ ਤੁਹਾਡੀ ਭਰਪੂਰ ਊਰਜਾ ਤੇ ਜ਼ਬਰਦਸਤ ਉਤਸ਼ਾਹ ਤੁਹਾਡੇ ਪਰਿਵਾਰਕ ਜੀਵਨ ਵਿੱਚ ਸਕਾਰਾਤਮਕ ਨਤੀਜੇ ਲਿਆਵੇਗਾ। ਤੁਹਾਨੂੰ ਘਰੇਲੂ ਤਣਾਅ ਤੋਂ ਮੁਕਤੀ ਦੇ ਦੇਵੇਗਾ। ਕੈਰੀਅਰ ਤੇ ਪੇਸ਼ੇ ਦੇ ਲਿਹਾਜ਼ ਨਾਲ ਤੁਹਾਡੀ ਰਾਸ਼ੀ ਦੇ ਜਾਤਕਾਂ ਨੂੰ ਇਸ ਹਫਤੇ ਆਪਣੇ ਤਣਾਅ ਅਤੇ ਜੀਵਨ ਵਿੱਚ ਆ ਰਹੇ ਉਤਰਾਅ ਚੜ੍ਹਾਅ ਤੋਂ ਛੁਟਕਾਰਾ ਮਿਲ ਜਾਵੇਗਾ, ਕਿਉਂਕਿ ਇਹ ਸਮਾਂ ਤੁਹਾਡੇ ਜੀਵਨ ਵਿੱਚ ਕੁਝ ਅਜਿਹੇ ਚੰਗੇ ਬਦਲਾਅ ਤੇ ਅਣਕਿਆਸੀ ਘਟਨਾ ਲੈ ਕੇ ਆਉਣ ਵਾਲਾ ਹੈ, ਜਿਸ ਦਾ ਤੁਸੀਂ ਕਾਫੀ ਸਮੇਂ ਤੋਂ ਇੰਤਜ਼ਾਰ ਕਰ ਰਹੇ ਸੀ। ਜੇਕਰ ਆਪਣੀ ਪ੍ਰੀਖਿਆ ਦੇ ਨਤੀਜੇ ਦਾ ਇੰਤਜ਼ਾਰ ਸੀ ਤਾਂ ਉਹ ਖਤਮ ਹੋ ਜਾਵੇਗਾ ਤੇ ਤੁਹਾਡੇ ਲਈ ਸ਼ੁਭ ਖਬਰ ਲੈ ਕੇ ਆਵੇਗਾ। ਉਹਨਾਂ ਦੇ ਮਾਤਾ-ਪਿਤਾ ਉਹਨਾਂ ਦੀ ਹੌਸਲਾ ਅਫਜ਼ਾਈ ਵੀ ਕਰਦੇ ਹੋਏ ਦਿਖਣਗੇ ਤੇ ਇਸ ਹਫਤੇ ਤੁਸੀਂ ਉਪਾਅ ਕਰਨਾ ਹੈ 44 ਵਾਰ ਓਮ ਮੰਦਾਏ ਨਮः ਮੰਤਰ ਦਾ ਜਾਪ ਕਰਨਾ ਹੈ। ਅਗਲੀ ਰਾਸ਼ੀ ਹੈ ਜੀ ਮੀਨ ਰਾਸ਼ੀ। ਮੀਨ ਰਾਸ਼ੀ ਵਾਲਿਓ, ਤੁਹਾਨੂੰ ਦੱਸ ਦਈਏ ਇਸ ਸਮੇਂ ਤੁਹਾਨੂੰ ਕਸਰਤ ਕਰਨ ਦੀ ਸਲਾਹ ਦਿੱਤੀ ਜਾਂਦੀ ਹੈ। ਸਿਹਤ ਵਿੱਚ ਚੰਗੇ ਪਰਿਣਾਮ ਹੋਣਗੇ। ਖਾਸ ਤੌਰ ਤੇ ਉਹਨਾਂ ਲੋਕਾਂ ਦਾ ਸਮਾਂ ਚੰਗਾ ਹੋਵੇਗਾ ਤੇ ਮੋਟਾਪੇ ਦੀ ਸਮੱਸਿਆ ਦੂਰ ਹੋ ਜਾਏਗੀ। ਆਪਣੀਆਂ ਕੁਝ ਪਰੇਸ਼ਾਨੀਆਂ ਤੋਂ ਹਮੇਸ਼ਾ ਲਈ ਤੁਹਾਨੂੰ ਛੁਟਕਾਰਾ ਮਿਲ ਜਾਵੇਗਾ। ਜਿਹੜੇ ਜਾਤਕ ਬੇਰੁਜ਼ਗਾਰ ਸਨ, ਇਸ ਹਫਤੇ ਮਨਚਾਹੀ ਨੌਕਰੀ ਮਿਲਣ ਦੀ ਸੰਭਾਵਨਾ ਹੈ। ਖਰਾਬ ਆਰਥਿਕ ਸਥਿਤੀ ਵਿੱਚ ਸੁਧਾਰ ਹੋਣ ਵਾਲਾ ਹੈ। ਆਪਣਾ ਬਕਾਇਆ ਕਰਜ਼ਾ ਚੁਕਾਉਣ ਵਿੱਚ ਸਫਲ ਹੋ ਜਾਓਗੇ। ਇਸ ਲਈ ਨੌਕਰੀ ਦੀ ਭਾਲ ਵਿੱਚ ਆਪਣੇ ਯਤਨ ਜਾਰੀ ਰੱਖਣਾ ਹੀ ਤੁਹਾਡੀ ਸਮਝਦਾਰੀ ਹੋਵੇਗੀ। ਇਸ ਸਮੇਂ ਗਰਮਜੋਸ਼ੀ ਨਾਲ ਭਰਿਆ ਵਿਵਹਾਰ ਤੁਹਾਡੇ ਆਸ-ਪਾਸ ਵਾਲਿਆਂ ਲਈ, ਖਾਸ ਤੌਰ ਤੇ ਤੁਹਾਡੇ ਪਰਿਵਾਰ ਦੇ ਮੈਂਬਰਾਂ ਨੂੰ ਖੁਸ਼ੀ ਦੇਵੇਗਾ, ਜਿਸ ਦੇ ਕਾਰਨ ਤੁਹਾਨੂੰ ਆਪਣੇ ਮਾਤਾ-ਪਿਤਾ ਤੋਂ ਪ੍ਰੇਮ ਤੇ ਸਨੇਹ ਦੀ ਪ੍ਰਾਪਤੀ ਹੋਵੇਗੀ। ਇਸ ਹਫਤੇ ਕਾਰਜ ਸਥਾਨ ਤੇ ਤੁਹਾਡਾ ਸਕਾਰਾਤਮਕ ਰਵੱਈਆ ਸਪਸ਼ਟ ਦਿਖੇਗਾ, ਜਿਸ ਦੇ ਕਾਰਨ ਤੁਹਾਡੇ ਦੁਸ਼ਮਣ ਵੀ ਦੋਸਤ ਬਣ ਜਾਣਗੇ। ਤੁਹਾਨੂੰ ਘੱਟ ਮਿਹਨਤ ਨਾਲ ਵੱਡੀ ਸਫਲਤਾ ਮਿਲ ਜਾਵੇਗੀ। ਇਸ ਹਫਤੇ ਤੁਸੀਂ ਕੁਝ ਥੱਕਿਆ ਥੱਕਿਆ ਮਹਿਸੂਸ ਕਰ ਸਕਦੇ ਹੋ, ਜਿਸ ਨਾਲ ਪੜ੍ਹਾਈ ਤੋਂ ਅੱਕ ਵੀ ਸਕਦੇ ਹੋ। ਇਸ ਲਈ ਆਪਣਾ ਸਮਾਂ ਬਰਬਾਦ ਕਰਨ ਤੋਂ ਬਚੋ ਤੇ ਪੁਸਤਕਾਂ ਨੂੰ ਪੜ੍ਹਨਾ ਤੁਹਾਨੂੰ ਵਧੀਆ ਰਹੇਗਾ। ਇਸ ਹਫਤੇ ਤੁਸੀਂ ਜਿਹੜਾ ਉਪਾਅ ਕਰਨਾ ਹੈ, ਵੀਰਵਾਰ ਨੂੰ ਬਜ਼ੁਰਗ ਬ੍ਰਾਹਮਣਾਂ ਨੂੰ ਅੰਨ ਦਾ ਦਾਨ ਕਰੋ। ਸੋ ਦੋਸਤੋ, ਇਹ ਸੀ ਜੀ ਇਸ ਹਫਤੇ ਦਾ ਰਾਸ਼ੀਫਲ। ਧੰਨਵਾਦ।